ਸਾਡੇ ਨਾ ਟਰਸਟ ਵੱਲੋਂ 6 ਮਹੀਨੇ ਪਹਿਲਾਂ ਇਹ ਹਾਈ ਕੋਰਟ ਵਿੱਚ ਪਾਇਆ ਗਿਆ ਸੀ, ਅਰਜੀ ਦਾਇਰ ਕੀਤੀ ਗਈ ਸੀ ਸਾਡੇ ਵਕੀਲਾਂ ਵੱਲੋਂ ਕਿ ਜਿਹੜਾ ਉਸ ਵੇਲੇ ਧਮਕੀਆਂ ਮਿਲ ਰਹੀਆਂ ਸੀ ਔਰ ਉਹ ਹੁਣ ਤੱਕ ਮਿਲਦੀਆਂ ਨੇ ਲਗਾਤਾਰ। ਪਿਛਲੇ 3 ਸਾਲ ਪਹਿਲਾਂ ਜਦੋਂ ਅਟੈਕ ਹੋਇਆ ਮੇਰੇ ਤੇ, ਭਾਈ ਭੁਪਿੰਦਰ ਸਿੰਘ ਜੀ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਧਮਕੀਆਂ ਮਿਲਦੀਆਂ ਤੇ ਜਿਹਦੇ ਵਿੱਚ ਜਿੱਦਾਂ ਬਾਹਰ ਪ੍ਰੋਗਰਾਮ ਕਰਨ ਵਾਸਤੇ ਗੁਰਦਾਸਪੁਰ ਜਾਣਾ ਸੀ, ਉੱਥੇ ਰੋਕ ਦਿੱਤਾ ਗਿਆ, ਅੰਮ੍ਰਿਤਸਰ ਜਾਣਾ ਸੀ, ਉੱਥੇ ਰੋਕ ਦਿੱਤਾ ਗਿਆ ਔਰ ਲਗਾਤਾਰ ਮਾਰਨ ਦੀਆਂ ਧਮਕੀਆਂ ਪਿਛਲੇ 3 ਸਾਲ ਤੋਂ ਟਾਈਮ ਟੂ ਟਾਈਮ ਮਿਲਦੀਆਂ ਰਹਿੰਦੀਆਂ ਨੇ। ਸਾਰੇ ਜਾਣਦੇ ਨੇ ਇਸ ਗੱਲ ਨੂੰ। ਇਸ ਕਰਕੇ ਹਾਈ ਕੋਰਟ ਵਿੱਚ ਟਰਸਟ ਵੱਲੋਂ ਇਹ ਪਾਇਆ ਗਿਆ ਸੀ ਤੇ ਉਹਨਾਂ ਨੇ ਇਹ ਫੈਸਲਾ ਸੁਣਾਇਆ ਵੀ ਇਹਨਾਂ ਦੀ ਜਿਹੜੀ ਸਿਕਿਉਰਿਟੀ ਹੈ, ਉਹ ਕੀਤੀ ਜਾਣੀ ਚਾਹੀਦੀ ਹੈ।
ਤੇ ਬਾਬਾ ਜੀ, ਆਪਾਂ ਗੱਲ ਕਰੀਏ ਸਿਕਿਉਰਿਟੀ ਦੀ ਗੱਲ ਕਰੀਏ, ਹੁਣ ਤੁਹਾਡੇ ਜਿਵੇਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦੀਵਾਨ ਹੁੰਦੇ ਨੇ, ਕੀ ਉਹ ਸਿਕਿਉਰਿਟੀ ਤੁਹਾਡੇ ਨਾਲ ਜਾਇਆ ਕਰੂਗੀ ਜਾਂ ਉਰੇ ਤੁਹਾਡੇ ਸਥਾਨ ਤੇ ਰਿਹਾ ਕਰੂਗੀ ਉਰੇ?
ਨਹੀਂ, ਸਿਕਿਉਰਿਟੀ ਤਾਂ ਅੱਗੇ ਵੀ ਜਾਂਦੀ ਹੋਈ ਹੈ। ਪਿਛਲੇ 3 ਸਾਲ ਤੋਂ ਜਦੋਂ ਤੋਂ ਅਟੈਕ ਹੋਇਆ ਨਾ ਜੀ, ਉਸ ਵੇਲੇ ਤੋਂ ਲੈ ਕੇ ਪ੍ਰਸ਼ਾਸਨ ਦੀ ਸਿਕਿਉਰਿਟੀ ਮੇਰੇ ਨਾਲ ਕੁਛ ਨਾ ਕੁਛ ਚੱਲਦੀ ਹੈ ਤੇ ਉਹ ਪਹਿਲਾਂ ਵੀ ਜਾ ਰਹੇ ਹੈ। ਦੇਖੋ, ਇੱਕ ਗੱਲ ਤਾਂ ਹੈ, ਡੈਮੋਕ੍ਰੇਸੀ ਸਿਸਟਮ ਹੈ। ਜੇ ਕੋਈ ਤੁਹਾਨੂੰ ਬੰਦਾ ਤੁਹਾਡਾ ਕਤਲ ਕਰਨ ਆਉਂਦਾ ਹੈ, ਮਾਰਨ ਆਉਂਦਾ ਹੈ, ਜਾਂ ਤਾਂ ਤੁਸੀਂ ਇਹ ਕਰ ਸਕਦੇ ਹੋ ਵੀ ਉਹਦਾ ਮੁਕਾਬਲਾ ਕਰੋ। ਕਈ ਵੀਰ, ਮੈਂ ਗੱਲ ਥੋੜ੍ਹੀ ਜਿਹੀ ਕਰਦੇ ਆ media ਵਿੱਚ, ਕਈ ਸੋਚਦੇ ਆ ਵੀ ਬਾਬਿਆਂ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ, ਹੈ ਨਾ ਜੀ?
ਜੀ।
ਉਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹੀਦਾ ਵੀ ਕੁਛ ਗਰੁੱਪਾਂ ਨੂੰ ਬੰਦੇ ਮਾਰਨ ਦੀ ਕੀ ਲੋੜ ਹੈ, ਹੈ ਨਾ? ਕਿਸੇ ਨਾਲ ਧੱਕਾ ਕਰਨ ਦੀ ਕੀ ਲੋੜ ਹੈ? ਜਦੋਂ ਇੱਕ ਗਰੁੱਪ ਧੱਕਾ ਕਰੂਗਾ ਤੇ ਇੱਕ ਗਰੁੱਪ ਬੰਦੇ ਮਾਰੂਗਾ, ਹਨਾ, ਤੇ ਫਿਰ ਉਹ ਦੂਜੇ ਬੰਦਾ ਕੀ ਕਰੇ? ਜਾਂ ਤਾਂ ਧੱਕਾ ਕਰੇ ਉਹਨਾਂ ਨਾਲ ਜਾਂ ਉਹਨਾਂ ਦੇ ਬੰਦੇ ਮਾਰੇ। ਨਾ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣੇ ਆ, ਨਾ ਅਸੀਂ ਕਿਸੇ ਨੂੰ ਧਮਕੀਆਂ ਦਿੰਨੇ ਆ ਤੇ ਨਾ ਹੀ ਅਸੀਂ ਕਿਸੇ ਦੇ ਬੰਦੇ ਮਾਰਦੇ ਆ। ਡੈਮੋਕ੍ਰੇਸੀ ਵਿੱਚ ਕੀ ਕਰਾਂਗੇ? ਅੱਜ ਤੁਹਾਡੇ ਤੇ ਕੋਈ ਅਟੈਕ ਕਰੇਗਾ, ਕੀ ਕਰੋਗੇ? ਪੁਲਿਸ ਕੋਲ ਜਾਓਗੇ, ਪ੍ਰਸ਼ਾਸਨ ਕੋਲ ਜਾਓਗੇ?
ਬਿਲਕੁਲ।
ਅਸੀਂ ਇਹੀ ਗੱਲ ਕੀਤੀ ਹੈ, ਜੇ ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ ਤੇ ਅੱਜ ਸਾਰਿਆਂ ਨੂੰ ਇਹ ਚਾਹੀਦਾ ਵੀ ਦੂਜੇ ਧਿਰਾਂ ਨੂੰ ਕਹਿਣ ਵੀ ਭਾਈ ਬੰਦੇ ਮਾਰਨੇ ਹਟ ਜਾਓ, ਬੰਦੇ ਮਾਰਨੇ ਤੁਸੀਂ ਛੱਡ ਦਿਓ, ਤੇ ਸਿਕਿਉਰਿਟੀ ਦੀ ਫਿਰ ਸਾਨੂੰ ਜ਼ਰੂਰਤ ਹੀ ਨਹੀਂ ਪੈਣੀ।
ਕੀ ਤੁਹਾਨੂੰ ਹੁਣ ਮਿਲ ਗਈ ਸਿਕਿਉਰਿਟੀ ਦੀ ਜੀ? ਹੁਣ ਤੁਹਾਡੇ ਕੋਲ ਕੋਈ ਅਧਿਕਾਰੀ?
ਨਹੀਂ, ਪਹਿਲਾਂ ਵੀ ਪ੍ਰਸ਼ਾਸਨ ਦੇ ਬੰਦੇ ਜਿਹੜੇ ਸਾਡੇ ਇੱਥੇ ਹੁੰਦੇ ਆ ਤੇ ਉਹ ਅੱਜ ਵੀ ਹੈਗੇ ਆ, ਤੇ ਮੇਰੇ ਖਿਆਲ ਅੱਗੇ ਹੁਣ ਹਾਈ ਕੋਰਟ ਦਾ ਜੇ ਆਰਡਰ ਆਇਆ ਨਹੀਂ, ਜੇ ਆਏਗਾ ਤਾਂ ਫਿਰ ਉਹਨੂੰ ਮੰਨਿਆ ਜਾਏਗਾ। ਹਾਂਜੀ
ਗੱਲ ਕਰੀਏ ਅਗਲੇ ਸਵਾਲ ਦੀ ਜੀ, ਨਸ਼ੇ ਦਾ ਜਿਹੜਾ ਰੁਝਾਨ ਦਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿ ਤੁਹਾਡੇ ਵੱਲੋਂ ਵੀ ਦੀਵਾਨ ਕੀਤੇ ਜਾਂਦੇ ਕਿ ਨੌਜਵਾਨਾਂ ਨੂੰ ਨਸ਼ੇ ਨੂੰ ਠੱਲ ਪਾਉਣ ਲਈ ਤੁਹਾਡੇ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਸੀ?
ਹਾਂਜੀ। ਮੇਨ ਪੁਆਇੰਟ ਤਾਂ ਇਹ ਹੈ ਜੀ ਕਿ ਜਿਹੜੇ ਹੁਣ ਮੰਨ ਲਓ ਸਾਡੇ ਸਾਹਮਣੇ ਹਜ਼ਾਰਾਂ ਠੇਕੇ ਲੰਘਦੇ ਆ, ਅਸੀਂ ਨਹੀਂ ਕਦੇ ਕਿਹਾ ਵੀ ਅਸੀਂ ਪੀ ਲਈਏ। ਜਦੋਂ ਤੁਹਾਡੀ ਮਾਈਂਡ ਤੁਹਾਡਾ ਬਦਲ ਜਾਂਦਾ, ਸਮਝ ਤੁਹਾਡੀ ਚੇਂਜ ਹੋ ਜਾਂਦੀ ਹੈ। ਇਸੇ ਤਰ੍ਹਾਂ ਹੁਣ ਆਪਾਂ ਦੀਵਾਨ ਲਾਉਂਦੇ ਹਾਂ, ਉਹਦੇ ਵਿੱਚ ਬਹੁਤ ਗਿਣਤੀ ਨੌਜਵਾਨਾਂ ਦੀ ਹੁੰਦੀ ਹੈ, ਵੱਡੀ ਗਿਣਤੀ ਵਿੱਚ ਨੌਜਵਾਨ ਆਉਂਦੇ ਹੈ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਜਿੱਥੇ ਤੱਕ ਹੋ ਸਕਦਾ ਉਹਨਾਂ ਨੂੰ ਪ੍ਰੇਰਿਤ ਕਰੀਦਾ ਤੇ ਬਦਲਦੇ ਵੀ ਬਹੁਤ ਹੈ, ਅੱਗੇ ਤੋਂ ਵੀ ਹਿੰਮਤ ਕਰਦੇ ਰਹਾਂਗੇ। ਹਾਂਜੀ,
ਕੋਰੀਡੋਰ ਦੇ ਮਾਮਲੇ ਦੀ ਗੱਲ ਕਰੀਏ, ਕੋਰੀਡੋਰ ਜਿਹੜਾ ਆਪਣੇ ਸਥਾਨ ਖੋਲ੍ਹਣ ਜਾ ਰਿਹਾ, ਸੰਗਤਾਂ ਦਰਸ਼ਨ ਕਰ ਰਹੇ, ਤੁਸੀਂ ਕੀ ਸਮਝਦੇ ਇਸ ਨੂੰ?
ਚੰਗੀ ਗੱਲ ਹੈ ਜੀ ਜੇ ਕੋਈ ਇੱਦਾਂ ਦਾ ਰਸਤਾ ਖੁੱਲ੍ਹਦਾ ਆ। ਔਰ ਇਦਾਂ ਦਾ ਕੁਝ ਹੁੰਦਾ ਤਾਂ ਚੰਗੀ ਗੱਲ ਹੈ, ਜਿਹੜਾ ਵੀ ਬੰਦੇ ਉਦਮ ਕਰ ਰਹੇ ਨੇ ਵਧਾਈ ਦੇ ਪਾਤਰ ਨੇ।
ਆਪ ਜੀ ਦੇਖ ਰਹੇ ਹੋ ਪਟਿਆਲਾ tv. patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ tv.